ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਅਮਰ ਰਹੇ। ਭਾਰਤ ਦਾ ਸੰਵਿਧਾਨ ਜਿੰਦਾਬਾਦ। ਭਾਰਤ ਦਾ ਸੰਵਿਧਾਨ ਜਿੰਦਾਬਾਦ। ਭੈਣ ਹਰਪ੍ਰੀਤ ਕੌਰ ਜੀ।
ਅੱਜ ਮੇਰੇ ਵੱਡੇ ਭਰਾ ਰਿੰਕੂ ਵੀਰ ਨੇ ਤੇ ਨਾਲ ਦੇ ਸਾਥੀਆਂ ਨੇ ਬਹੁਤ ਮਾਣ ਸਤਿਕਾਰ ਦਿੱਤਾ, ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਤੇ ਜਿੰਨੇ ਵੀ ਸਾਥੀ ਆਏ ਨੇ, ਬੀਬੀਆਂ, ਮਾਤਾਵਾਂ, ਸਾਡੇ ਵੱਡੇ ਛੋਟੇ ਭੈਣ ਭਰਾ, ਮੈਂ ਉਹਨਾਂ ਨੂੰ ਪਹਿਲਾਂ ਫਤਿਹ ਦੀ ਸਾਂਝ ਬੁਲਾਉਂਗੀ। ਗੱਜ ਕੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭੀਮ। ਸੋ ਸਾਡਾ ਜਿਹੜਾ ਬਹੁਜਨ ਸਮਾਜ ਆ, ਗੱਲ ਦੱਸ ਕੇ ਗਏ ਨੇ ਵੱਡੇ ਭਰਾ ਵੀ ਸਾਡੇ ਸਮਾਜ ਦੀ ਆ ਜਿਹੜੀ ਗੱਲਬਾਤ, ਉਹ ਸਾਡਾ ਪ੍ਰਸ਼ਾਸਨ ਨਹੀਂ ਸੁਣਦਾ, ਸਾਡੀਆਂ ਸਰਕਾਰਾਂ ਨਹੀਂ ਸੁਣਦੀਆਂ ਮੌਕੇ ਦੀਆਂ। ਸਰਕਾਰਾਂ ਵੀ ਸਾਡੇ ਜਿਹੜੇ ਹੈਗੇ ਨੇ ਬਹੁਜਨ ਸਮਾਜ ਵੱਧ ਚੜ੍ਹ ਕੇ ਜਿਹੜੀਆਂ ਹੈਗੀਆਂ ਸਾਡੇ ਸਮਾਜ ਦੇ ਲੋਕ ਹੀ ਵੋਟਾਂ ਪਾਉਂਦੇ ਨੇ, ਸਾਡੇ ਸਮਾਜ ਦੇ ਲੋਕ ਸੱਤਾ ਦੇ ਵਿੱਚ ਲੈ ਕੇ ਆਉਂਦੇ ਨੇ, ਫਿਰ ਉਸ ਤੋਂ ਬਾਅਦ ਸਾਡੇ ਸਮਾਜ ਦੇ ਲੋਕ ਹੀ ਜੁੱਤੀਆਂ ਖਾਂਦੇ ਨੇ, ਸਿਰਾਂ ਤੇ ਜੁੱਤੀਆਂ ਪੈਂਦੀਆਂ ਨੇ ਆਪਣੇ ਸਮਾਜ ਦੇ। ਕਿਉਂਕਿ ਜਦੋਂ ਗੌਂ ਹੁੰਦੀ ਆ, ਗਧੇ ਨੂੰ ਵੀ ਬਾਪ ਬਣਾਇਆ ਜਾਂਦਾ। ਗੌਂ ਮੌਕੇ ਜਦੋਂ ਇਹਨਾਂ ਨੂੰ ਲੋੜ ਹੁੰਦੀ ਆ, ਵੋਟਾਂ ਮੌਕੇ ਵੋਟਾਂ ਵਸੂਲਣ, ਉਦੋਂ ਖਾਸ ਕਰਕੇ ਸਾਡੇ ਮਜ਼ਦੂਰਾਂ ਦੇ ਵਿੱਚ ਹੀ ਹਾੜੇ ਕੱਢਦੇ ਨੇ ਆ ਕੇ, ਜੂਠ ਵੀ ਖਾਂਦੇ ਨੇ, ਸਾਡੇ ਬੱਚਿਆਂ ਦੀਆਂ ਨਲੀਆਂ ਵੀ ਚੱਟਦੇ ਨੇ, ਬੈਠਦੇ ਨੇ ਕੋਲ ਆ ਕੇ। ਉਦੋਂ ਤਾਂ ਇਹਨਾਂ ਨੂੰ ਨਾ ਤਾਂ ਕੋਈ ਮੁਸ਼ਕ ਆਉਂਦੀ ਆ ਸਾਡੇ ਚੋਂ, ਬੜੀ ਬਾਸ਼ਨਾ ਆਉਂਦੀ ਹੁੰਦੀ ਆ। ਜਦੋਂ ਵੋਟਾਂ ਪੈ ਜਾਂਦੀਆਂ ਨੇ, ਸੱਤਾ ਦੇ ਵਿੱਚ ਆ ਜਾਂਦੇ ਨੇ, ਬਾਅਦ ਦੇ ਵਿੱਚ ਇਹਨਾਂ ਨੂੰ ਸਾਡੇ ਤੋਂ ਮੁਸ਼ਕ ਆਉਣ ਲੱਗ ਜਾਂਦੀ ਆ। ਨੇੜੇ ਤਾਂ ਨੇੜੇ, ਦੂਰ ਦੂਰ ਤੱਕ ਨਹੀਂ ਦਿਖਦੇ ਹੈਗੇ। ਸੋ ਗੱਲ ਚੱਲ ਰਹੀ ਸੀਗੀ ਸੁਰਿੰਦਰ ਰਾਣਾ ਜੀ ਦੀ, ਸਾਡੇ ਵੱਡੇ ਭਰਾ ਦੀ, ਜੋ ਧੂਰੀ ਤੋਂ
2 ਦਿਨ ਪਹਿਲਾਂ ਦੇ ਗੰਦੇ ਕੱਪੜੇ ਪਾਏ ਹੋਏ ਆ, ਕਿਵੇਂ ਵੀ ਆ, ਉਹਨਾਂ ਦੀ ਕੋਈ ਫਰਿਆਦ ਹੈ, ਉਹ ਜਾ ਕੇ ਆਪਣੀ ਗੱਲ ਕਰਦੇ, ਉਹਨਾਂ ਦੇ ਦਫ਼ਤਰ ਦੇ ਅੰਦਰ ਐਂਟਰੀ ਨਹੀਂ। ਆ ਭਗਵੰਤ ਮਾਨ ਦੀ ਸਰਕਾਰ ਹੈ, ਭਗਵੰਤ ਮਾਨ ਦੇ ਦਫ਼ਤਰ 'ਚ ਜਿਹੜੇ ਉਰੇ ਸਾਡੇ ਮਹੱਲਿਆਂ ਦੇ ਵਿੱਚ ਬੋਲ ਕੇ ਗਏ ਆ, ਸਾਡੇ ਆ ਮਹੱਲੇ ਦੇ ਵਿੱਚ ਵਾਰਡ ਨੰਬਰ 8 ਰਚਨਾ ਬਸਤੀ 'ਚ 25 ਲੱਖ ਦਾ ਚੈੱਕ ਦੇ ਕੇ ਗਿਆ ਧਰਮਸ਼ਾਲਾ ਨੂੰ। ਉੱਥੇ ਬੋਲ ਕੇ ਗਿਆ ਉਹਨਾਂ ਦੇ ਜਿਹੜੇ ਬੰਦੇ ਆਏ ਸੀ, ਕਹਿੰਦੇ ਜੀ ਆਹ ਰਿਹਾ ਦਫ਼ਤਰ, ਚਾਰ ਕਦਮਾਂ ਤੇ ਆਓ, ਤੁਹਾਡਾ ਕੋਈ ਵੀ ਦੁੱਖ ਸੁੱਖ ਹੈ ਸਾਨੂੰ ਦੱਸੋ, ਪਰ ਸਾਡੀ ਕੋਈ ਸੁਣਵਾਈ ਨਹੀਂ। ਆ ਇੱਕ ਹੈਰੀ ਮਾਨ ਹੈ ਜੀ, ਜੇ ਕਿਸੇ ਨੇ ਆ ਬੱਚਾ ਖਰੀਦਣਾ ਮੇਰੇ ਤੋਂ ਖਰੀਦ ਲਓ, ਬਹੁਤ ਸਸਤਾ ਹੈ। ਕੋਈ ਖਰੀਦਣਾ ਚਾਹੁੰਦਾ ਹੈ ਬੱਚੇ ਨੂੰ ਵੇਚ ਰਿਹਾ ਮੈਂ, ਕਿਉਂਕਿ ਇਹਦੀ ਮਾਂ ਹੈ ਨਹੀਂ। ਇਹਦੀ ਮਾਂ ਨੂੰ ਕੋਈ ਬਹਿਲਾ ਫੁਸਲਾ ਕੇ ਲੈ ਗਿਆ ਫਿਰੋਜ਼ਪੁਰ ਦੇ ਬਾਰਡਰ ਤੇ। ਇਸ ਬੱਚੇ ਦੀ ਨਾਨੀ ਆ ਬੈਠੀ ਹੈ, ਆ ਰੋ ਰਹੀ ਹੈ। ਪਿਛਲੀ 7 ਤਰੀਕ ਦੀ ਐਪਲੀਕੇਸ਼ਨ ਲੈ ਲੈ ਕੇ ਧੱਕੇ ਖਾ ਰਹੀ ਹੈ। ਇਹ ਦੱਸ ਰਹੀ ਹੈ, ਉੱਥੇ ਦਫ਼ਤਰਾਂ 'ਚ ਧੱਕੇ ਖਾ ਰਹੀ ਹੈ, ਫਰਿਆਦ ਕਰ ਰਹੀ ਹੈ, ਸਾਡੀ ਕੋਈ ਸੁਣ ਲਓ, ਸਾਨੂੰ ਕਿਸੇ ਅਫਸਰ ਨੂੰ ਮਿਲਾ ਦਿਓ। ਇਹ ਬੱਚਾ ਕਿਹਦੇ ਕੋਲੇ ਜਾਵੇ? ਮਾਂ ਛੱਡ ਕੇ ਚਲੀ ਗਈ, ਨਾਨੀ ਬਿਮਾਰ ਰਹਿੰਦੀ ਹੈ, ਪਿਓ ਢਿੱਲਾ ਮੱਠਾ ਚਿਕਨਗੁਨੀਆ ਹੋਇਆ। ਇਹਨਾਂ ਦੀਆਂ ਫਰਿਆਦਾਂ ਤਾਂ ਸੁਣੀਆਂ ਨਹੀਂ ਜਾਂਦੀਆਂ। ਇਹ ਐਪਲੀਕੇਸ਼ਨਾਂ ਲੈ ਕੇ ਘੁੰਮਦੇ ਆ ਦਫ਼ਤਰਾਂ ਦੇ ਵਿੱਚ, 7 ਤਰੀਕ ਦੇ ਘੁੰਮ ਰਹੇ ਆ। ਮੈਂ ਉੱਥੇ ਕੋਈ ਕੰਮ ਗਿਆ ਸੀਗਾ ਦਫ਼ਤਰ 'ਚ, ਮੈਂ ਉੱਥੇ ਦੇਖਿਆ ਬੀਬੀ ਨੂੰ ਬੈਠੇ ਰੋ ਰਹੀ ਸੀ, ਉਹਦੀ ਕੋਈ ਗੱਲ ਨਹੀਂ ਸੁਣ ਰਿਹਾ। ਤਾਂ ਬੀਬੀ ਨੂੰ ਕਿਹਾ, ਭੈਣ ਉੱਥੇ ਪ੍ਰੋਗਰਾਮ 'ਚ ਆਈਂ, ਸਾਡੀ ਇੱਕ ਬੀਬੀ ਪ੍ਰਧਾਨ ਹੈ ਹਰਪ੍ਰੀਤ ਕੌਰ, ਉਹ ਤੇਰੀ ਗੱਲ ਜ਼ਰੂਰ ਸੁਣੂਗੀ, ਸੁਣਦੀ ਵੀ ਹੈ, ਕੰਮ ਕਰ ਰਹੀ ਹੈ ਸਾਡੇ ਸਮਾਜ ਦੀ ਕੁੜੀ, ਮੇਰੀ ਭੈਣ ਬੀਬੀ ਹਰਪ੍ਰੀਤ ਕੌਰ, ਤੈਨੂੰ ਉਹਨੂੰ ਮਿਲਾਉਂਗਾ। ਮੇਰੇ ਸਮਾਜ ਦੇ ਲੋਕੋ, ਐਨੇ ਪਤਾ ਨਹੀਂ ਕਿੰਨੇ ਬੱਚੇ ਅਨਾਥ ਘੁੰਮ ਰਹੇ ਐ ਜਿਨ੍ਹਾਂ ਦੇ ਮਾਂ-ਬਾਪ ਮਰ ਗਏ। ਐਨੇ ਪਤਾ ਨਹੀਂ ਕਿੰਨੇ ਅਨਾਥ ਲੋਕ ਜਿਨ੍ਹਾਂ ਦੀਆਂ ਛੱਤਾਂ ਡਿੱਗੀਆਂ। ਸਾਡੇ ਰਚਨਾ ਬਸਤੀ ਵਾਰਡ ਨੰਬਰ 8 ਦੇ ਵਿੱਚ ਮੈਂ ਦੇਖ ਕੇ ਆਇਆ, ਬਸਤੀਆਂ ਦੇ ਵਿੱਚ ਡਿੱਗੀਆਂ ਛੱਤਾਂ, ਲੋਕ ਬਿਮਾਰ ਪਏ ਆ, ਚਿਕਨਗੁਨੀਆ ਹੋਇਆ। ਉਹਨਾਂ ਦੇ ਰਿਸ਼ਤੇਦਾਰ ਉਹਨਾਂ ਨੂੰ ਟੀਫਨ ਤੇ ਟੀਫਨ ਭਰ ਭਰ ਰੋਟੀਆਂ ਦੇ ਭੇਜ ਰਿਹਾ, ਪਰ ਕੋਈ ਕਿਸੇ ਦਫ਼ਤਰ ਦੇ ਵਿੱਚ ਕੋਈ ਸੁਣਵਾਈ ਨਹੀਂ। ਸਾਡੀਆਂ ਗਰੀਬਾਂ ਦੀਆਂ ਛੱਤਾਂ ਕੌਣ ਪਵਾਵੇਗਾ? ਸਾਡੇ ਲੋਕਾਂ ਦੀ ਕੌਣ ਆਵਾਜ਼ ਬਣੇਗਾ? ਸਾਡੇ ਲੋਕਾਂ ਵਾਸਤੇ ਕਿਹੜੇ ਐਸੇ ਮੰਤਰੀ ਆ ਜਿਹੜੇ ਮੰਤਰੀ ਸਾਡੀ ਆਵਾਜ਼ ਸੁਣਨਗੇ? ਹਰੇਕ ਕੋਈ ਵੋਟਾਂ ਦੇ ਵੇਲੇ ਆਉਂਦਾ ਹੈ ਤੇ ਸਾਡੀਆਂ ਵੋਟਾਂ ਨੂੰ ਲੁੱਟ ਕੇ ਸਾਡੇ ਤੋਂ ਲੈ ਕੇ ਚਲੇ ਜਾਂਦਾ ਹੈ, ਪਰ ਕੋਈ ਸੁਣਵਾਈ ਨਹੀਂ ਹੁੰਦੀ। ਪਰ ਮੇਰੇ ਸਮਾਜ ਦੇ ਲੋਕੋ, ਇਹ 26 ਨਵੰਬਰ ਜਿਹੜਾ ਭਾਰਤ ਦਾ ਸੰਵਿਧਾਨ ਦਿਵਸ ਆਪਾਂ ਮਨਾਉਂਦੇ ਆ,
ਕਿਸੇ ਦੀ ਸੋਚ ਐਡੀ ਉੱਚੀ ਹੋਊਗੀ ਜਿਹਨੇ ਬੱਚੇ ਦੇ ਹੱਥ ਦੇ ਵਿੱਚ ਇੱਕ ਕਲਮ ਫੜਾਈ ਆ, ਕਾਪੀ ਫੜਾਈ ਆ, ਸੰਵਿਧਾਨ ਬਾਰੇ ਜਾਣਕਾਰੀ ਦਿੱਤੀ।